ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ, ਮੈਂ ਤੁਹਾਡਾ ਆਪਣਾ ਰਾਜਦੀਪ ਮਾਨ। ਜਿਵੇਂ ਕਿ ਸਾਨੂੰ ਪਤਾ ਹੀ ਹੈ ਕਿ ਪਹਾੜਾਂ ਦੇ ਵਿੱਚ ਤੇ ਪੰਜਾਬ ਦੇ ਵਿੱਚ ਜ਼ਿਆਦਾ ਮੀਂਹ ਪੈਣ ਦੇ ਕਾਰਨ ਜੋ ਕਿ ਨਹਿਰਾਂ, ਨਦੀਆਂ ਨੇ, ਜੋ ਘੱਗਰ ਦਰਿਆ ਹੈ ਤੇ ਜੋ ਇਹਦੇ ਵਿੱਚ ਡਰੇਨ ਪੈਂਦੇ ਨੇ, ਉਹ ਡਰੇਨ ਕਾਫੀ ਓਵਰਫਲੋ ਹੋਣ ਦੇ ਕਾਰਨ ਕਿਸਾਨਾਂ ਲਈ ਚਿੰਤਾ ਦਾ ਕਾਰਨ ਬਣਿਆ ਹੋਇਆ ਸੀ ਕਿ ਇਹ ਡਰੇਨ ਕਿਸੇ ਪਾਸੋਂ ਟੁੱਟ ਕੇ ਕਿਸਾਨਾਂ ਦਾ ਬਹੁਤ ਨੁਕਸਾਨ ਵੀ ਨਾ ਹੋ ਸਕੇ। ਤੇ ਅੱਜ ਇਸੇ ਨੂੰ ਦੇਖਦੇ ਹੋਏ ਜੋ ਆਹ ਤੁਸੀਂ ਦੇਖ ਰਹੇ ਹੋ ਡਰੇਨ, ਇਹ ਹੈ ਜਿਹੜੀ ਕਿ ਬੋੜਾਵਾਲ ਤੋਂ ਆਉਂਦੀ ਹੈ, ਇੱਕ ਲੌਂਗੋਵਾਲ ਸਾਈਡ ਤੇ ਇੱਕ ਸਤੋਜ ਤੋਂ ਇਕੱਠੀਆਂ ਹੋ ਕੇ ਬੋੜਾਵਾਲ ਇਕੱਠੀਆਂ ਹੁੰਦੀਆਂ ਨੇ ਤੇ ਉਸ ਤੋਂ ਬਾਅਦ ਇਹ ਹਸਨਪੁਰ, ਅਹਿਮਦਪੁਰ ਆਉਂਦੀਆਂ ਨੇ। ਹੁਣ ਅਸੀਂ ਖੜੇ ਆ ਅਹਿਮਦਪੁਰ ਜੋ ਰੇਲਵੇ ਟਰੈਕ ਹੈ, ਉੱਥੇ ਖੜੇ ਆ। ਕੱਲ ਦੀ ਜੋ ਤਸਵੀਰ ਸੀ, ਕੱਲ ਜਿਹੜਾ ਇਹ ਪਾਣੀ ਸੀ ਇਹ ਪੁਲ ਦੇ, ਜਿਹੜਾ ਇਹ ਰੇਲਵੇ ਦਾ ਤੁਸੀਂ ਪੁਲ ਦੇਖ ਰਹੇ ਹੋ, ਇਹ ਤੋਂ ਛੇ ਉਂਗਲਾਂ ਇਹਦੇ ਨਾਲ ਖਹਿ ਕੇ ਲੰਘ ਰਿਹਾ ਸੀ। ਤੇ ਅੱਜ ਜੋ ਪਾਣੀ ਦਾ ਲੈਵਲ ਘਟਿਆ ਹੈ ਤੇ ਪਾਣੀ ਦਾ ਲੈਵਲ ਘਟਣ ਨਾਲ ਤੁਸੀਂ ਦੇਖ ਸਕਦੇ ਹੋ ਜੋ ਤਸਵੀਰਾਂ ਨੇ, ਪਾਣੀ ਦੇ ਇਸ ਜੋ ਪੁਲ ਹੈ ਇਹਦੀ ਇਹਦਾ ਚਾਰ ਉਂਗਲਾਂ ਦਾ ਫਰਕ ਪੈ ਚੁੱਕਿਆ ਹੈ। ਤਾਂ ਇਸ ਲਈ ਵੀ ਇਹ ਕਹਿ ਸਕਦੇ ਹਾਂ ਕਿ ਪਾਣੀ ਘਟਿਆ ਤੇ ਕਿਸਾਨਾਂ ਲਈ ਜੋ ਚਿੰਤਾ ਬਣੀ ਹੋਈ ਸੀ ਉਹ ਤੋਂ ਕਿਸਾਨਾਂ ਨੂੰ ਕੁਛ ਨਾ ਕੁਛ ਰਾਹਤ ਮਿਲੀ ਹੈ।